ਮੈਂ ਕੁਛ ਨਹੀਂ ਕਹਿੰਦਾ, ਮੈਂ ਕਿਸੇ ਲੀਡਰ ਨੂੰ ਕੁਛ ਨਹੀਂ ਕਹਿੰਦਾ, ਪਰ ਘੱਟੋ ਘੱਟ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਉੱਪਰ ਉੱਭਰ ਕੇ ਆ ਰਹੀ ਹੈਗੀ ਹੈ, ਜੋ ਅਖਬਾਰਾਂ ਦਾ ਸ਼ਿੰਗਾਰ ਬਣ ਰਹੀ ਹੈ, ਜੋ ਲੋਕਾਂ ਨੂੰ ਭੰਬਲ ਭੂਸੇ 'ਚ ਪਾਇਆ ਜਾ ਰਿਹਾ ਪੰਜਾਬ ਦੇ ਲੋਕਾਂ ਨੂੰ, ਜੋ ਕਿ ਬੇਯਕੀਨੀ ਵਾਲੀ ਹਾਲਤ ਕਾਂਗਰਸ ਬਾਰੇ ਪੈਦਾ ਹੋ ਰਹੀ ਹੈ, ਉਹ ਬੜੀ ਖਤਰਨਾਕ ਹੈਗੀ। ਪੱਕਾ ਹਾਈ ਕਮਾਂਡ ਨੂੰ ਡਿਸੀਸਿਵਲੀ, ਫੈਸਲਾ ਕੁਨ ਤਰੀਕੇ ਨਾਲ ਔਰ ਜਲਦੀ ਐਕਸ਼ਨ ਲੈਣਾ ਚਾਹੀਦਾ।
ਕਰਨਾ ਚਾਹੀਦਾ ਜੀ।
ਐਕਸ਼ਨ ਮਤਲਬ ਫੈਸਲਾ ਕਰ ਦੇਣਾ ਚਾਹੀਦਾ ਕਿ ਫਲਾਨਾ ਪ੍ਰਧਾਨ ਹੈਗਾ, ਫਲਾਨਾ ਪ੍ਰਧਾਨ ਨਹੀਂ ਹੈਗਾ, ਜਾਂ ਜਿਹਨੂੰ ਵੀ ਛਾਂਗਣਾ ਛਾਂਗ ਦੇਣ, ਜਿਹਨੂੰ ਬਾੜਨਾ ਬਾੜ ਲੈਣ। ਮੈਂ ਕੁਛ ਨਹੀਂ ਕਹਿੰਦਾ, ਮੈਂ ਕਿਸੇ ਲੀਡਰ ਨੂੰ ਕੁਛ ਨਹੀਂ ਕਹਿੰਦਾ, ਪਰ ਘੱਟੋ ਘੱਟ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਉੱਪਰ ਉੱਭਰ ਕੇ ਆ ਰਹੀ ਹੈਗੀ ਹੈ, ਜੋ ਅਖਬਾਰਾਂ ਦਾ ਸ਼ਿੰਗਾਰ ਬਣ ਰਹੀ ਹੈ, ਜੋ ਲੋਕਾਂ ਨੂੰ ਭੰਬਲ ਭੂਸੇ 'ਚ ਪਾਇਆ ਜਾ ਰਿਹਾ ਪੰਜਾਬ ਦੇ ਲੋਕਾਂ ਨੂੰ, ਜੋ ਕਿ ਬੇਯਕੀਨੀ ਵਾਲੀ ਹਾਲਤ ਕਾਂਗਰਸ ਬਾਰੇ ਪੈਦਾ ਹੋ ਰਹੀ ਹੈ, ਉਹ ਬੜੀ ਖਤਰਨਾਕ ਹੈਗੀ ਹੈ। ਔਰ ਉਹ ਜਿਹੜੇ ਆਉਣ ਵਾਲੀ ਇਲੈਕਸ਼ਨਾਂ ਹੈਗੀਆਂ, ਉਹ ਤੋਂ ਇੱਕ ਸਾਲ ਪਹਿਲਾਂ ਜਿਹੜੀ ਇਸ ਤਰ੍ਹਾਂ ਦੀ ਮਤਲਬ ਚਰਚਾ ਹੈਗੀ ਹੈ, ਜਨਤਾ ਛਿੜ ਸ਼ੁਰੂ ਹੋ ਜਾਣੀ ਜਾਂ ਕਾਂਗਰਸ ਦੀ ਜਿਹੜੀ ਇੱਕ ਮਤਲਬ ਸਤਹੀ ਜਾਂ ਇੱਕ ਐ ਕਹਿ ਲਓ ਕਿ ਬਿਆਨਬਾਜ਼ੀ ਹੈ, ਉਹ ਉਹ ਬਹੁਤ ਘਾਤਕ ਹੈਗੀ ਹੈ ਜੀ।
ਤੇ ਸਰ, ਕੀ ਲੱਗਦਾ ਹੈਗਾ ਹਾਈ ਕਮਾਂਡ ਨੂੰ ਇਸ ਦੇ ਉੱਪਰ ਕੋਈ ਨਾ ਕੋਈ ਕਰਨਾ ਚਾਹੀਦਾ ਜੀ?
ਪੱਕਾ ਹਾਈ ਕਮਾਂਡ ਨੂੰ ਡਿਸੀਸਿਵਲੀ, ਫੈਸਲਾ ਕੁਨ ਤਰੀਕੇ ਨਾਲ ਔਰ ਜਲਦੀ ਐਕਸ਼ਨ ਲੈਣਾ ਚਾਹੀਦਾ। ਐਕਸ਼ਨ ਮਤਲਬ ਫੈਸਲਾ ਕਰ ਦੇਣਾ ਚਾਹੀਦਾ ਕਿ ਫਲਾਨਾ ਪ੍ਰਧਾਨ ਹੈਗਾ, ਫਲਾਨਾ ਪ੍ਰਧਾਨ ਨਹੀਂ ਹੈਗਾ, ਜਾਂ ਜਿਹਨੂੰ ਵੀ ਛਾਂਗਣਾ ਛਾਂਗ ਦੇਣ, ਜਿਹਨੂੰ ਬਾੜਨਾ ਬਾੜ ਲੈਣ। ਇਹ ਕਾਂਗਰਸ ਦਾ ਪ੍ਰੈਰੋਗੇਟਿਵ ਹੈ। ਕਾਂਗਰਸ ਦਾ ਦਿੱਲੀ ਦਿੱਲੀ ਹਾਈ ਕਮਾਂਡ ਨੂੰ ਸਰਗਰਮ ਹੋ ਕੇ ਇਸ ਤੋਂ ਪਹਿਲਾਂ ਕਿ ਹੋਰ ਨੁਕਸਾਨ ਹੋਵੇ, ਕਾਂਗਰਸ ਨੂੰ ਕੰਮ ਕਰਨਾ ਚਾਹੀਦਾ ਆਪਣਾ।
ਰਾਜਾ ਵੜਿੰਗ ਨੂੰ ਪ- ਕੀ ਯੋਗ ਪ੍ਰਧਾਨ ਮੰਨਦੇ ਹੋ ਜੀ, ਜਿਵੇਂ ਦਾ ਪਿਛਲਾ
ਨਹੀਂ, ਮੈਂ ਇਸ ਚੱਕਰ 'ਚ ਪੈਂਦਾ ਹੀ ਨਹੀਂ ਹੈਗਾ। ਯੋਗ ਪ੍ਰਧਾਨ ਕੌਣ ਹੈ, ਕੌਣ, ਸਾਰੇ ਯੋਗ ਹੈ, ਸਾਰੇ ਯੋਗ ਹੈਗੇ।
ਪਿਛਲੇ ਕਾਫੀ ਦਿਨਾਂ ਤੋਂ ਟਰੋਲ ਹੋ ਰਿਹਾ ਜੀ।
ਮੈਂ ਇਸ ਬਾਰੇ ਮੈਂ ਨਾ ਮੈਂ ਮੈਂ ਕਿਸੇ ਤੇ ਮੈਂ ਕਿਸੇ ਤੇ ਚੱਕਰ ਮੈਂ ਮੈਂ ਕਿਸੇ ਤੇ ਕਮੈਂਟ ਨਹੀਂ ਕਰਦਾ ਹੈਗਾ। ਮੈਨੂੰ ਇੰਨਾ ਪਤਾ ਹੈਗਾ ਕਿ ਪੰਜਾਬ 'ਚ ਜਿਹੜਾ ਜਿਹੜਾ ਸਰਵੇ ਹੈਗਾ ਹੈ, ਜੋ ਸਰਵੇ ਦੀ ਰਿਪੋਰਟਾਂ ਹੈਗੀਆਂ, ਆਪਣਾ ਪਾਰਟੀ ਸਰਵੇ ਕਰਾਵੇ। ਜੇ ਜਿਹੜਾ ਪਾਪੂਲਰ ਫੇਸ ਹੈਗਾ, ਜਬ ਚਾਹੇ ਵਿਦਆਊਟ ਫੇਸ ਇਲੈਕਸ਼ਨ ਲੜਨਾ ਹੋਵੇ।
ਕਿਹਨੂੰ ਮੰਨਦੇ ਹੋ ਜੀ ਫੇਸ ਫੇਸ ਕਿਹਨੂੰ?
ਮੈਂ ਨਹੀਂ ਮੈਂ ਇਸ ਤਰ੍ਹਾਂ ਕੁਛ ਮੈਂ ਨਹੀਂ ਮੈਂ ਕੁਛ ਨਹੀਂ ਕਹਿੰਦਾ। ਇਹ ਬੜਾ
ਸਰ, ਇੱਕ ਹੋਰ ਸਵਾਲ ਹੈ ਜੀ, ਜਿਵੇਂ ਦੇਖੋ ਤੁਸੀਂ ਗੱਲ ਕਰ ਰਹੇ ਹੋਗੇ, ਕਾਂਗਰਸ ਨੇ ਸਪਸ਼ਟ ਕਰਤਾ ਕਿ ਅਸੀਂ ਬਿਨਾਂ ਸੀਐਮ ਫੇਸ ਤੋਂ ਜਿਹੜਾ ਇਲੈਕਸ਼ਨ ਲੜਾਂਗੇ। ਕੀ ਲੱਗਦਾ ਕਿ ਇਹੋ ਜਿਹੀ ਬਿਆਨਬਾਜ਼ੀ ਕੋਈ ਆਪਣੇ ਆਪ ਨੂੰ ਜਿਹੜਾ ਸੀਐਮ ਫੇਸ ਜਿਹੜੇ ਮੰਨ ਚੁੱਕੇ ਨੇ ਕਿ ਉਹਨਾਂ ਦੇ ਦੁਆਰਾ ਹੀ ਇਦਾਂ ਦੀਆਂ ਕੋਈ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਨੇਗੀਆਂ?
ਠੀਕ ਹੈ।
ਕੀ ਲੱਗਦਾ ਕਿ ਇਸ ਦੇ ਉੱਪਰ ਕੋਈ ਨਾ ਕੋਈ ਸੀਐਮ ਫੇਸ ਪਹਿਲਾਂ ਐਲਾਨਣਾ ਚਾਹੀਦਾ ਕਾਂਗਰਸ ਨੂੰ?
ਨਹੀਂ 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 ਕਾਂਗਰਸ ਕਾਂਗਰਸ ਸੀਐਮ ਫੇਸ ਤੋਂ ਬਗੈਰ ਵੀ ਇਲੈਕਸ਼ਨ ਲੜਦੀ ਰਹੀ ਹੈ, ਸੀਐਮ ਫੇਸ ਦੇ ਨਾਲ ਵੀ ਲੜਦੀ ਰਹੀ ਹੈ। ਇਹ ਕੋਈ ਵੱਡਾ ਮੁੱਦਾ ਨਹੀਂ ਹੈਗਾ। ਗੱਲ ਤਾਂ ਜੇ ਜੇ ਦਿਆਨਤਦਾਰੀ ਹੈਗੀ, ਜੇ ਮੁਲਕ ਦੀਆਂ ਹਾਲਤਾਂ ਦਾ ਸਹੀ ਮੁਲਾਂਕਣ ਹੈਗਾ ਕਿ ਮੁਲਕ ਕਿਹੜੇ ਪਾਸੇ ਜਾ ਰਿਹਾ, ਫਾਸ਼ੀਵਾਦ ਵੱਲ ਜਾ ਰਿਹਾ, ਇੱਕ ਹਿੰਦੂ ਰਾਸ਼ਟਰ ਵੱਲ ਜਾ ਰਿਹਾ ਹੈਗਾ, ਇੱਕ ਪਾਰਟੀ ਦੇ ਇੱਕ ਪਾਰਟੀ ਰਾਜ ਵੱਲ ਜਾ ਰਿਹਾ, ਇੱਕ ਦੇਸ਼ ਇੱਕ ਇਲੈਕਸ਼ਨ, ਇੱਕ ਇੱਕ ਚੋਣ, ਇੱਕ ਭਾਸ਼ਾ, ਇਕਾਤਮਕ ਭਾਰਤ ਬਣ ਰਿਹਾ ਵਿਲੱਖਣ ਭਾਰਤ ਦੀ ਥਾਂ ਤੇ, ਤਾਂ ਉਹਦੀ ਜੇ ਗੰਭੀਰਤਾ ਨੂੰ ਪੰਜਾਬ ਦੇ ਕਾਂਗਰਸੀ ਸਮਝਦੇ ਹੈਗੇ ਆ, ਤਾਂ ਉਹਨਾਂ ਨੂੰ ਇਕਜੁੱਟ ਹੋ ਕੇ ਸਾਰੇ ਮਤਭੇਦ ਭੁਲਾ ਕੇ ਕਾਂਗਰਸ ਨੂੰ ਸੱਤਾ ਲਿਆਉਣਾ ਚਾਹੀਦਾ, ਤਾਂ ਕਿ ਦੇਸ਼ ਵਿੱਚ ਕਾਂਗਰਸ ਦੀ ਜਿੱਤ ਦਾ ਜਿਹੜਾ ਰਾਹ ਹੈਗਾ ਉਹ ਖੁੱਲ੍ਹ ਸਕੇ ਔਰ ਰਾਹੁਲ ਗਾਂਧੀ ਦੇਸ਼ ਦੇ ਪ੍ਰਧਾਨ ਮੰਤਰੀ ਬਣ ਕੇ ਜਿੰਨਾ ਨੁਕਸਾਨ ਭਾਜਪਾ ਕਰ ਚੁੱਕੀ ਹੈ, ਉਸ ਨੁਕਸਾਨ ਦੀ ਭਰਪਾਈ ਕਰ ਚੱਕਾ ਕਰ ਸਕੇ, ਚਾਹੇ ਤਾਂ ਜਮਹੂਰੀਅਤ ਦੇ ਮਾਮਲੇ, ਜਮਹੂਰੀ ਸੰਸਥਾਵਾਂ ਦੇ ਮਾਮਲੇ 'ਚ, ਚਾਹੇ ਮਤਲਬ ਜਿਹੜਾ ਧਰਮ ਨਿਰਪੱਖ ਚਰਿੱਤਰ ਹੈ ਮੁਲਕ ਦਾ, ਜੋ ਫੋਰਨ ਪਾਲਿਸੀ ਵਿਗੜ ਗਈ, ਧਰਮ ਨਿਰਪੱਖ ਚਿੱਤਰ ਵਿਗੜ ਗਿਆ, ਜਮਹੂਰੀਅਤ ਖਤਮ ਹੋ ਗਈ, ਸੰਸਥਾਵਾਂ ਖਤਮ ਹੋ ਗਈਆਂ, ਉਹਨੂੰ ਮੁੜ ਕੇ ਲੀਹ ਤੇ ਲਿਆਂਦਾ ਜਾ ਸਕੇ, ਉਹ ਬਹੁਤ ਜ਼ਰੂਰੀ ਹੈ।
ਪੋਸੀਬਲ ਨਹੀਂ ਹੈ ਜੀ।
ਕਾਂਗਰਸ ਹਾਈ ਕਮਾਂਡ ਫੌਰੀ ਐਕਟ ਕਰੇ, ਫੈਸਲਾ ਕੁਨ ਐਕਟ ਕਰੇ, ਜਿਹੜਾ ਨਾਰਾਜ਼ ਹੁੰਦਾ ਨਾਰਾਜ਼ ਹੋਇਆ, ਜਿਹੜਾ ਭੱਜਦਾ ਉਹਨੂੰ ਭਜਾ ਦੇਵੇ ਔਰ ਰਾਮ ਔਰ ਔਰ ਕਾਂਗਰਸ ਨੂੰ ਸਹੀ ਲੀਹਾਂ ਤੇ ਲੈ ਕੇ ਆਵੇ।